ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ, ਇਹ ਵੀਰ ਪਿੰਡ ਪਿੰਡ ਘਰਾਂ ਦੇ ਵਿੱਚ ਜਾ ਕੇ ਕਹੀਆਂ ਵੇਚਣ ਦਾ ਕੰਮ ਕਰਦੇ ਨੇ ਜੀ। ਜੇ ਤੁਹਾਨੂੰ ਵਧੀਆ ਕਹੀ ਦੀ ਲੋੜ ਹੈ ਤਾਂ ਇਹ ਵੀਰ ਨੂੰ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ, ਤੁਹਾਡੇ ਘਰ ਤੱਕ ਪਹੁੰਚ ਕਰ ਦੇਣਗੇ। ਇਸ ਤਰ੍ਹਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਇਹ ਵੀਰ ਨੂੰ ਵੱਧ ਤੋਂ ਵੱਧ ਕੰਮ ਮਿਲ ਸਕੇ। ਨੰਬਰ ਨੋਟ ਕਰ ਲਓ, ਤਿੰਨ ਅੱਠ ਛੇ ਜ਼ੀਰੋ ਦੋ ਜ਼ੀਰੋ ਪੰਜ ਚਾਰ ਸੱਤ ਜ਼ੀਰੋ ਇਹ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਘਰ ਬੈਠੇ ਕਹੀ ਹੈ ਜਿਹੜੀ ਤੁਸੀਂ ਆਪਣੀ ਪਸੰਦ ਦੀ ਮੰਗਵਾ ਸਕਦੇ ਹੋ। preet ਨੌ ਸੌ ਪਚਵੰਜਾ tractor ਵਿਕਾਊ ਆ। preet ਨੌ ਸੌ ਪਚਵੰਜਾ tractor ਵਿਕਾਊ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ। ਕੰਡੀਸ਼ਨ ਦੀ ਗੱਲ ਕਰੀਏ ਤਾਂ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਆਪ ਹੀ ਕੰਡੀਸ਼ਨ ਦੇਖ ਸਕਦੇ ਹੋ। ਬਹੁਤ ਵਧੀਆ ਵੀਡੀਓ ਬਣਾਈ ਹੈ ਤੇ ਤੁਸੀਂ ਵੀ ਸਾਨੂੰ ਇਸ ਤਰ੍ਹਾਂ ਬਣਾ ਕੇ ਵੀਡੀਓ ਭੇਜ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ ਐਡ ਦੀ। ਦੋ ਹਜ਼ਾਰ ਚੌਦਾਂ ਮਾਡਲ ਹੈ, preet ਨੌ ਸੌ ਪਚਵੰਜਾ tractor ਹੈ ਜੀ। ਰੇਟ ਦੀ ਗੱਲ ਕਰੀਏ ਤਾਂ ਤਿੰਨ ਲੱਖ ਚਾਲੀ ਹਜ਼ਾਰ ਰੁਪਇਆ, ਅੱਸੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ, ਏਰੀਆ ਜੀ ਬਰਨਾਲਾ, ਬਰਨਾਲਾ ਏਰੀਆ ਜੀ। ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦਾ ਰੇਟ ਹੈ। ਨੰਬਰ ਤੁਸੀਂ ਮਾਲਕ ਵੀਰ ਦਾ ਨੋਟ ਕਰ ਲਓ, ਪਚਾਨਵੇਂ ਨੌ ਦੋ ਜ਼ੀਰੋ ਤਿੰਨ ਚਾਰ ਜ਼ੀਰੋ ਜ਼ੀਰੋ ਤਿੰਨ, ਪਚਾਨਵੇਂ ਨੌ ਦੋ ਜ਼ੀਰੋ ਤਿੰਨ ਚਾਰ ਜ਼ੀਰੋ ਜ਼ੀਰੋ ਤਿੰਨ। ਇਸ ਨੰਬਰ ਤੇ ਫੋਨ ਕਰਕੇ ਤੁਸੀਂ tractor ਹੈ ਜਿਹੜਾ ਤਿੰਨ ਲੱਖ ਚਾਲੀ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਸਵਰਾਜ ਸੱਤ ਸੌ ਪੈਂਤੀ tractor ਵਿਕਾਊ ਹੈ ਜੀ, ਏਰੀਆ ਪਿੰਡ ਲੋਪੋ ਮੋਗਾ, ਰੇਟ ਇੱਕ ਲੱਖ ਸੱਤਰ ਹਜ਼ਾਰ, ਸਾਫ਼ ਕੰਡੀਸ਼ਨ ਦਾ tractor ਹੈ ਜੀ, ਤੁਸੀਂ ਵੀਡੀਓ ਦੇ ਵਿੱਚ ਵੀ ਵੇਖ ਸਕਦੇ ਹੋ। ਅਠਾਨਵੇਂ ਪੰਜ ਸੌ ਸਤਵੰਜਾ ਅਠਤਾਲੀ ਅੱਠ ਸੌ ਛੇ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ tractor ਨੂੰ ਖਰੀਦ ਸਕਦੇ ਹੋ। ਨਿਊ ਦੀਪ ਤੂੜੀ ਵਾਲਾ ਰੀਪਰ ਵਿਕਾਊ ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ। ਨਿਊ ਦੀਪ ਤੂੜੀ ਵਾਲਾ ਰੀਪਰ ਵਿਕਾਊ ਹੈ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਬਾਹਠ ਇੰਚ, ਏਰੀਆ ਜੀ ਪਿੰਡ ਰਸੂਲਪੁਰ ਮਲਾਹ ਲੁਧਿਆਣਾ, ਰੇਟ ਇੱਕ ਪਚਾਸੀ, ਮਾਲਕ ਵਿਦੇਸ਼ ਰਹਿੰਦਾ, ਤੁਸੀਂ WhatsApp ਰਾਹੀਂ ਕਾਲ ਕਰ ਸਕਦੇ ਹੋ। ਚੁਰਾਸੀ ਦੋ ਸੌ ਪਚੱਤਰ ਅਠਾਹਠ ਛੇ ਸੌ ਛਿਹੱਤਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਨਿਊ ਦੀਪ ਤੂੜੀ ਵਾਲਾ ਰੀਪਰ ਖਰੀਦ ਸਕਦੇ ਹੋ। ਐਸ ਕ੍ਰੋਸ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ, ਪਹਿਲੇ ਨਾਂ ਹੈ ਗੱਡੀ, ਏਰੀਆ ਜੀ ਮਾਨਸਾ ਝੁਨੀਰ, ਰੇਟ ਹੈ ਛੇ ਲੱਖ ਚਾਲੀ ਹਜ਼ਾਰ, ਛੇ ਲੱਖ ਚਾਲੀ ਹਜ਼ਾਰ ਰੁਪਏ ਰੇਟ ਰੱਖਿਆ। ਸਾਫ਼ ਕੰਡੀਸ਼ਨ ਦੀ ਗੱਡੀ ਹੈ, ਕੋਈ ਕਮੀ ਪੇਸ਼ੀ ਨਹੀਂ, ਕਾਗਜ਼ ਵਗੈਰਾ ਪੂਰੇ ਨੇ ਜੀ। ਅਠਾਨਵੇਂ ਸੱਤ ਸੌ ਅਠਾਸੀ ਪੱਚੀ ਨੌ ਸੌ ਬਵੰਜਾ ਇਸ ਨੰਬਰ ਤੇ ਫੋਨ ਕਰਕੇ ਐਸ ਕ੍ਰੋਸ ਗੱਡੀ ਦੋ ਹਜ਼ਾਰ ਅਠਾਰਾਂ ਮਾਡਲ ਹੈ ਜਿਹੜੀ ਤੁਸੀਂ ਛੇ ਲੱਖ ਚਾਲੀ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ।
ਟਰੈਕਟਰ ਟਰਾਲਾ ਸੇਲ ਕਰਨਾ ਇਹਨਾਂ ਵੀਰਾਂ ਨੇ। ਟਰੈਕਟਰ ਦਾ ਰੇਟ ਇੱਕ ਲੱਖ ਰੁਪਏ, ਟਰਾਲੇ ਦਾ ਰੇਟ ਇੱਕ ਲੱਖ ਵੀਹ ਹਜ਼ਾਰ। ਟਰੈਕਟਰ ਦਾ ਰੇਟ ਇੱਕ ਲੱਖ ਰੁਪਏ ਜੀ, ਟਰਾਲੇ ਦਾ ਰੇਟ ਇੱਕ ਲੱਖ ਵੀਹ ਹਜ਼ਾਰ। ਜ਼ਿਆਦਾ ਜਾਣਕਾਰੀ ਵੀਰ ਨੇ ਦੱਸੀ ਨਹੀਂ, ਤੁਸੀਂ ਫੋਨ ਤੇ ਹੀ ਲੈ ਸਕਦੇ ਹੋ। ਅਠਾਸੀ ਚਾਰ ਸੌ ਛਿਹੱਤਰ ਜ਼ੀਰੋ ਇੱਕੀ ਇਕਹੱਤਰ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਟਰਾਲਾ ਅਤੇ ਟਰੈਕਟਰ ਖਰੀਦ ਸਕਦੇ ਹੋ। ਨਿਊ ਹਾਲੈਂਡ ਛੱਤੀ ਤੀਹ ਟਰੈਕਟਰ ਵਿਕਾਊ ਹੈ, ਦੋ ਹਜ਼ਾਰ ਨੌ ਮਾਡਲ ਹੈ ਜੀ, ਸੱਤਰ ਪਰਸੈਂਟ ਟਾਇਰ ਨੇ, ਹਰਿਆਣਾ ਨੰਬਰ, ਏਰੀਆ ਦਾਦਰੀ ਹਰਿਆਣਾ, ਰੇਟ ਤਿੰਨ ਲੱਖ ਪੰਦਰਾਂ ਹਜ਼ਾਰ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ। ਹਰਿਆਣਾ ਨੰਬਰ ਹੈ, ਦੋ ਹਜ਼ਾਰ ਨੌ ਮਾਡਲ ਹੈ। ਨੱਬੇ ਪੰਜ ਸੌ ਇਕੱਤੀ ਚੁਰੰਜਾ ਪੂਰਾ ਸੌ, ਇਸ ਨੰਬਰ ਤੇ ਫੋਨ ਕਰਕੇ ਨਿਊ ਹਾਲੈਂਡ ਛੱਤੀ ਤੀਹ ਟਰੈਕਟਰ ਤੁਸੀਂ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਇੱਕ ਮਾਡਲ ਹੈ, double clutch, U P number, area ਹੈਗਾ ਜੀ ਮੂਨਕ, ਰੇਟ ਇੱਕ ਲੱਖ ਪਚਾਸੀ ਹਜ਼ਾਰ, ਇੰਜਨ ਗੇਅਰ ਦਾ ਓਕੇ, ਕੋਈ ਕਮੀ ਪੇਸ਼ੀ ਨਹੀਂ। ਮਾਲਕ ਵੀਰ ਨਾਲ ਡੀਲ ਕਰ ਸਕਦੇ ਹੋ, ਨੰਬਰ ਨੋਟ ਕਰ ਲਓ ਅਠਾਨਵੇਂ ਪੰਜ ਸੌ ਬਿਆਲੀ ਸਤੱਤਰ ਹਜ਼ਾਰ। ਇਸ ਨੰਬਰ ਤੇ ਫੋਨ ਕਰਕੇ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਤੁਸੀਂ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਸਵਰਾਜ ਟਰੈਕਟਰ ਨੂੰ ਖਰੀਦ ਸਕਦੇ ਹੋ। ਮਹਿੰਦਰਾ Arjun ਪੰਜ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਦਸ model, Punjab number, double clutch, area Bathinda, ਨੱਬੇ ਪਰਸੈਂਟ ਟਾਇਰ ਨੇ, ਇੰਜਨ ਗੇਅਰ ਦਾ ਓਕੇ ਹੈ ਜੀ। ਰੇਟ ਵੀਰ ਨੇ ਦੱਸਿਆ ਨਹੀਂ, ਰੇਟ ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ ਤੇ ਫੋਨ ਨੰਬਰ ਨੋਟ ਕਰ ਲਓ ਬਾਹਠ ਤਿੰਨ ਸੌ ਅਠਾਨਵੇਂ ਸੈਂਤੀ ਚਾਰ ਸੌ ਅਠਾਰਾਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਹੈ ਜਿਹੜਾ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਆ, ਦੋ ਹਜ਼ਾਰ ਵੀਹ ਮਾਡਲ, ਫਸਟ ਪਾਰਟੀ, ਰੇਟ ਹੈਗਾ ਜੀ ਪੰਜ ਲੱਖ ਪਚਾਸੀ ਹਜ਼ਾਰ, ਐਨ ਓ ਸੀ ਕਟਵਾ ਕੇ ਦੇਣਗੇ। ਏਰੀਆ ਭਵਾਨੀ ਖੇੜਾ ਹਰਿਆਣਾ, ਨੜਿਨਵੇਂ ਨੌ ਸੌ ਚੌਵੀ ਬਵੰਜਾ ਪੰਜ ਸੌ ਪੱਚੀ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਜੌਨ ਡੀਅਰ ਤਰਵੰਜਾ ਦਸ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ, ਏਰੀਆ ਮੁਕਤਸਰ ਸਾਹਿਬ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਆਪ ਹੀ ਦੇਖ ਸਕਦੇ ਹੋ ਜੀ, ਬਹੁਤ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਇਸ ਵੀਰ ਨੇ ਤੇ ਮੁਕਤਸਰ ਵਿੱਚ ਇਹ ਟਰੈਕਟਰ ਖੜਾ, ਤੁਸੀਂ ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਸੋਲਾਂ ਮਾਡਲ ਹੈ, ਜੌਨ ਡੀਅਰ ਤਰਵੰਜਾ ਦਸ ਟਰੈਕਟਰ ਹੈ, ਜੌਨ ਡੀਅਰ ਤਰਵੰਜਾ ਦਸ ਟਰੈਕਟਰ ਦੋ ਹਜ਼ਾਰ ਸੋਲਾਂ ਮਾਡਲ। ਰੇਟ ਦੀ ਗੱਲ ਕਰੀਏ ਤਾਂ ਪੰਜ ਲੱਖ ਪੈਂਹਠ ਹਜ਼ਾਰ ਰੁਪਏ। ਚੁਰਾਨਵੇਂ ਇੱਕ ਸੌ ਛਿਹੱਤਰ ਗਿਆਰਾਂ ਨੌ ਸੌ ਬਾਹਠ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜੌਨ ਡੀਅਰ ਤਰਵੰਜਾ ਦਸ ਟਰੈਕਟਰ ਹੈ ਜਿਹੜਾ ਪੰਜ ਲੱਖ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਦਸ ਕਿੱਲੇ ਵਾਹਣ ਚੋਂ ਜੀ ਤਿੰਨ ਫੁੱਟ ਮਿੱਟੀ ਚਕਵਾਉਣੀ ਹੈ, ਦਸ ਕਿੱਲੇ ਵਾਹਣ ਦੇ ਵਿੱਚੋਂ ਤਿੰਨ ਫੁੱਟ ਮਿੱਟੀ ਚਕਵਾਉਣੀ ਹੈ ਇਸ ਵੀਰ ਨੇ। ਏਰੀਆ ਹੈਗਾ ਜੀ ਤਲਵੰਡੀ ਰਾਏ ਰਾਏਕੋਟ। ਨੰਬਰ ਤੁਸੀਂ ਨੋਟ ਕਰ ਲਓ ਜੀ, ਇੱਕ ਤਾਂ ਤੁਸੀਂ WhatsApp ਤੇ ਕਰ ਸਕਦੇ ਹੋ, ਇੱਕ ਤੇ ਤੁਸੀਂ ਸਿੱਧੀ ਕਾਲ ਕਰ ਸਕਦੇ ਹੋ।
ਪਲੱਸ ਸੋਲਾਂ ਜ਼ੀਰੋ ਚਾਰ ਸੱਤ ਸੌ ਤਿਹੱਤਰ ਉਣੱਤਰ ਜ਼ੀਰੋ ਇੱਕ। ਦੂਜਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਉਣਾਨਵੇਂ ਤਰਵੰਜਾ ਦੋ ਸੌ ਅਠਾਹਠ। ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਇਹਨਾਂ ਵੀਰਾਂ ਦੇ ਨਾਲ। ਜੇਕਰ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਤਾਂ WhatsApp number note ਕਰ ਲਓ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਕਰਵਾ ਸਕਦੇ ਹੋ। ਜਿਹੜੇ ਵੀਰ ਇਸ ਟਾਈਮ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਹੀ ਤੁਹਾਡੇ ਕੋਲ ਪਹੁੰਚ ਸਕੇ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਮਿਲਦੇ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।